ਤੁਹਾਡੇ ਫੋਨ ਦੇ ਵਿੱਚ ਸਾਰੇ ਨੰਬਰ ਹੈਗੇ, ਸਾਰਿਆਂ ਦੀ ਕਾਲਾਂ ਆਉਣਗੀਆਂ, ਪਰ ਅੰਮੀ ਦੀ ਕਾਲ ਹੁਣ ਅੱਜ ਤੋਂ ਬਾਅਦ ਨਹੀਂ ਆਉਣੀ।
ਉਹ ਮੈਂ ਅੰਮੀ ਵਾਲੇ ਨੰਬਰ ਤੇ ਦੇਖਾਂ ਤੇ ਉੱਤੇ ਕੁਝ ਨਹੀਂ ਸੀਗਾ।
ਓਹੋ।
ਤੇ ਯਾਨੀ ਕਿ ਮੈਂ ਵੌਇਸ ਮੇਲ ਲੱਭਦਾ ਸੀਗਾ, ਮੈਂ ਤੜਪ ਰਿਹਾ ਸੀਗਾ ਵੀ ਮੇਰੀ ਮੰਮੀ ਦੀ Hello ਮੈਨੂੰ ਸੁਣ, ਮੇਰੀ ਮਾਂ ਦੀ Hello ਮੈਨੂੰ ਸੁਣ ਜਾਵੇ, Hello ਕਿੱਦਾਂ ਕਹਿੰਦੀ ਉਹ, ਮੇਰੀ Hello ਸੁਣ ਜਾਵੇ ਮਾਂ ਦੀ, ਪਰ ਉਹ ਮੈਨੂੰ ਸੁਣੀ ਨਹੀਂ ਤੇ ਨਾ ਕਦੀ ਸੁਣਨੀ।
ਆਵਾਜ਼ ਸੁਣ। ਕੋਈ ਇਹੋ ਜਿਹਾ ਸੁਪਨਾ ਜਿਹੜਾ ਅਧੂਰਾ ਰਹਿ ਗਿਆ ਹੋਵੇ ਅੰਮੀ ਦਾ, ਉਹ ਤੁਸੀਂ ਹੁਣ ਪੂਰਾ ਕਰਨਾ ਹੋਵੇ?
ਮੈਂ ਆਪਣੀ ਮਾਂ ਨੂੰ ਜਹਾਜ਼ 'ਚ ਢੋਣਾ ਚਾਹੁੰਦਾ ਸੀਗਾ ਵੀ ਮੇਰੀ ਮਾਂ ਨੇ ਕਦੀ ਜਹਾਜ਼ 'ਚ ਬਹਿ ਕੇ ਨਹੀਂ ਦੇਖਿਆ ਸੀ। ਵੀ ਮੇਰਾ ਹੁਣ ਇਹ ਪਲਾਨ ਸੀਗਾ, ਮੈਂ ਕਿਹਾ ਮੰਮੀ ਤੁਸੀਂ ਠੀਕ ਹੋ ਜਾਓ, ਆਪਾਂ ਮੈਂ ਕਿਹਾ ਦੁਬਈ ਜਾ ਕੇ ਆਉਣਾ। ਡੈਡੀ ਮੇਰੇ ਨੇ ਅਠਾਈ ਸਾਲ ਦੁਬਈ ਲਾਏ ਜੀ, ਅਠਾਈ ਸਾਲ ਕੰਮ ਕੀਤਾ ਦੁਬ- ਦੁਬਈ ਤੇ। ਮੈਂ ਕਿਹਾ ਪਹਿਲਾਂ ਤੁਸੀਂ ਕੰਮ ਕਰਨ ਜਾਂਦੇ ਰਹੇ ਆ, ਮੈਂ ਕਿਹਾ ਹੁਣ ਤੁਹਾਨੂੰ ਮੈਂ ਦੋਨਾਂ ਨੂੰ ਘੁਮਾਉਣ ਲੈ ਕੇ ਜਾਊਂਗਾ, ਹੁਣ ਦਿਨ ਚੰਗੇ ਆਏ ਆ। ਹੁਣ ਜਦੋਂ ਚੰਗੇ ਦਿਨ ਆਏ ਆ ਤੇ ਮਾਂ ਨਹੀਂ ਰਹਿ ਗਈ, ਜਿਹਨੇ ਦੇਖਣਾ ਸੀਗਾ ਉਹ ਹੈ ਨਹੀਂ ਗੀ।
ਸੋ ਅੱਜ ਪੰਜਾਬੀ ਗਾਇਕ Khan Saab, ਉਹਨਾਂ ਦੀ ਮਾਤਾ ਜੀ ਦਾ, ਅੰਮੀ ਜੀ ਦਾ ਅੱਜ ਅੰਤਿਮ ਅਰਦਾਸ ਹੈ। ਸਾਰੇ ਲੋਕ ਇੱਥੇ ਪਹੁੰਚੇ ਨੇ, ਪਰ ਉਹ ਸਾਰੇ ਲੋਕਾਂ ਦੇ ਵਿੱਚ ਅੱਜ ਸਾਡੀ ਅੰਮੀ ਇਸ ਦੁਨੀਆ ਤੇ ਨਹੀਂ, ਅੱਜ ਅੰਮੀ ਦੀ ਅੰਤਿਮ ਅਰਦਾਸ ਹੈ। ਬਾਈ ਜੀ, ਸਭ ਲੋਕ ਤੁਹਾਨੂੰ, ਕਿਉਂਕਿ ਸਾਡੀ ਵੀ ਡਿਊਟੀ, ਸਾਨੂੰ ਵੀ ਕੰਮ ਕਰਨਾ ਪੈਣਾ, ਸਾਨੂੰ ਵੀ ਤੁਹਾਡੇ ਨਾਲ ਗੱਲ ਕਰਨੀ ਪੈਣੀ ਹੈ, ਪਰ ਮੈਂ ਸਭ ਤੋਂ ਪਹਿਲਾਂ ਇਹ ਪੁੱਛਣਾ ਚਾਹੂੰਗਾ ਕਿ ਕੋਈ ਇਹੋ ਜਿਹਾ ਸੁਪਨਾ ਜਿਹੜਾ ਅਧੂਰਾ ਰਹਿ ਗਿਆ ਹੋਵੇ ਅੰਮੀ ਦਾ, ਉਹ ਤੁਸੀਂ ਹੁਣ ਪੂਰਾ ਕਰਨਾ ਹੋਵੇ?
ਬਹੁਤ ਜ਼ਿਆਦਾ ਸੁਪਨੇ ਆ ਜਿਹੜੇ, ਚਲੋ ਮੈਂ ਆਪਣੇ ਵੱਲੋਂ ਤਾਂ ਬਹੁਤ ਕੋਸ਼ਿਸ਼ ਕੀਤੀ, ਪਰ ਉਹਨਾਂ ਦੀ ਸਿਹਤ ਨੇ ਸਾਥ ਨਹੀਂ ਦਿੱਤਾ। ਮੈਂ ਆਪਣੀ ਮਾਂ ਨੂੰ ਜਹਾਜ਼ 'ਚ ਢੋਣਾ ਚਾਹੁੰਦਾ ਸੀਗਾ ਵੀ ਮੇਰੀ ਮਾਂ ਨੇ ਕਦੀ ਜਹਾਜ਼ 'ਚ ਬਹਿ ਕੇ ਨਹੀਂ ਦੇਖਿਆ ਸੀ। ਮੇਰੀ ਮਾਂ ਨੇ ਕਦੀ ਇਹ ਨਹੀਂ ਸੀ, ਜਿੱਦਾਂ ਨਾ ਮੇਰੀ ਮਾਂ ਕਹਿੰਦੀ ਰਹਿੰਦੀ ਹੁੰਦੀ ਸੀ ਵੀ ਹਾਂ ਚੱਲ ਆਪਾਂ ਚੱਲਦੇ ਹਾਂ, ਚੱਲ ਆਪਾਂ ਚੱਲਦੇ। ਮੈਂ ਅੰਮੀ ਤੁਸੀਂ ਸਿਹਤ ਠੀਕ ਕਰੋ, ਮੈਂ ਕਿਹਾ ਆਪਾਂ ਚੱਲਾਂਗੇ ਇਨਸ਼ਾਅੱਲਾ, ਹਨਾ। ਤੇ ਤੁਹਾਡੇ ਤੋਂ ਮੈਂ ਕਿਹਾ ਬਹਿ ਹੁੰਦਾ ਨਹੀਂ, ਗੱਡੀ ਦੇ ਵਿੱਚ ਨਹੀਂ ਸਫ਼ਰ ਆ, ਫਗਵਾੜੇ ਤੱਕ ਮਸੀਂ ਆਉਂਦੇ ਸੀ, ਬਡਾਲਾ ਤੋਂ ਫਗਵਾੜੇ ਤੱਕ ਮਸੀਂ ਆਉਂਦੇ ਸੀ, ਆ ਕੇ ਥੱਕ ਜਾਂਦੇ ਸੀਗੇ। ਫਿਰ ਮੈਂ ਕਿਹਾ ਪਲੇਨ ਦਾ ਸਫ਼ਰ ਤੁਸੀਂ ਕਿੱਦਾਂ, ਚਲੋ ਉਹਦੇ ਵਿੱਚ ਚਲੋ ਲੰਮੇ ਪੈ ਕੇ ਵੀ ਭਾਵੇਂ ਜਾਣਾ ਜਹਾਜ਼ ਦੇ ਵਿੱਚ ਤਾਂ ਚਲੋ ਭਾਵੇਂ ਲੰਮੇ ਪੈ ਕੇ ਵੀ ਜਾਣਾ, ਹਨਾ। ਤੇ ਪਰ ਫਿਰ ਵੀ ਇੰਨਾ ਜ਼ਿਆਦਾ ਸਫ਼ਰ ਕੈਨੇਡਾ, ਅਮਰੀਕਾ ਜਾਂ ਹੋਰ ਪਾਸੇ ਵੀ। ਮੇਰਾ ਹੁਣ ਇਹ ਪਲਾਨ ਸੀਗਾ, ਮੈਂ ਕਿਹਾ ਮੰਮੀ ਤੁਸੀਂ ਠੀਕ ਹੋ ਜਾਓ, ਆਪਾਂ ਮੈਂ ਕਿਹਾ ਦੁਬਈ ਜਾ ਕੇ ਆਉਣਾ। ਡੈਡੀ ਮੇਰੇ ਨੇ ਅਠਾਈ ਸਾਲ ਦੁਬਈ ਲਾਏ ਜੀ, ਅਠਾਈ ਸਾਲ ਕੰਮ ਕੀਤਾ ਦੁਬ- ਦੁਬਈ ਤੇ। ਮੈਂ ਕਿਹਾ ਪਹਿਲਾਂ ਤੁਸੀਂ ਕੰਮ ਕਰਨ ਜਾਂਦੇ ਰਹੇ ਆ, ਮੈਂ ਕਿਹਾ ਹੁਣ ਤੁਹਾਨੂੰ ਮੈਂ ਦੋਨਾਂ ਨੂੰ ਘੁਮਾਉਣ ਲੈ ਕੇ ਜਾਊਂਗਾ, ਹੁਣ ਦਿਨ ਚੰਗੇ ਆਏ ਆ। ਹੁਣ ਜਦੋਂ ਚੰਗੇ ਦਿਨ ਆਏ ਆ ਤੇ ਮਾਂ ਨਹੀਂ ਰਹਿ ਗਈ, ਜਿਹਨੇ ਦੇਖਣਾ ਸੀਗਾ ਉਹ ਹੈ ਨਹੀਂ ਗੀ। ਤੇ
ਅੰਮੀ ਜੀ ਚਾਹੁੰਦੇ ਸੀਗੇ ਕਿ ਹਾਂ ਬਾਹਰ ਘੁੰਮਣਾ।
ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਅੰਮੀ ਤੁਸੀਂ ਜਲਦੀ ਜਲਦੀ ਠੀਕ ਹੋ ਜਾਓ, ਮੇਰੇ ਆਉਂਦੇ ਤਾਂ ਹੀ ਜਲਦੀ ਜਲਦੀ ਠੀਕ ਹੋ ਜਾਓ, ਆਪਾਂ ਮੈਂ ਕਿਹਾ ਦੁਬਈ ਦਾ ਟੂਰ ਬਣਾਉਣਾ। ਮੈਂ ਸੀਗਾ ਆਪਣਾ ਕੀ ਉਹਨੂੰ ਕਹਿੰਦੇ ਆ, ਮੈਂ ਉੱਥੇ ਬਾਹਰ ਸੀ, ਮਾਤਾ ਬਾਪੂ ਦੋਨੇ ਕਰਨ ਲੱਗੇ। ਆਉਂਦਿਆਂ ਹੀ ਆਉਂਦਿਆਂ ਹੀ ਆਪਾਂ ਭਾਈ ਨਹੀਂ, ਨਾਲ ਹੀ ਲਾ ਲਓ ਮਾਈਕ ਯਾਰ, ਪਤਾ ਕਿ ਮੇਰੇ ਤੋਂ ਵਾਰ-ਵਾਰ ਨਹੀਂ ਬੋਲ ਹੁੰਦਾ ਭਾਜੀ, ਪਲੀਜ਼ ਨਾਲ ਲਾ ਲਓ ਪਲੀਜ਼ ਮੇਰਾ ਭਾਈ, ਮੈਂ ਹੋਰ ਨਹੀਂ ਬੋਲ ਸਕਦਾ ਯਾਰ, ਮੈਂ ਨਾਲ ਲਾ ਲਓ ਪਲੀਜ਼ ਯਾਰ।
ਹਾਂਜੀ,
ਮੈਂ ਤੁਹਾਡੀ ਕਿਸੇ ਦੀ ਬੇਕਦਰੀ ਨਹੀਂ ਕਰਦਾ ਆਇਆਂ ਦੀ, ਤੁਸੀਂ ਵੀ ਆਪਣਾ ਟਾਈਮ ਕੱਢ ਕੇ ਜਾਏ ਜੇ, ਹੈਨਾ, ਤੁਸੀਂ ਵੀ ਆਪਣਾ ਟਾਈਮ ਕੱਢ ਕੇ ਆਏ ਜੇ।
ਨਹੀਂ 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 ਭਾਜੀ, ਤੁਹਾਡੀ ਮਾਂ ਸਾਡੀ ਮਾਂ ਆ ਜੀ, ਬਿਲਕੁਲ ਬਿਲਕੁਲ
ਮੈਂ ਕਿਸੇ ਦੀ ਬੇਕਦਰੀ ਨਹੀਂ ਕਰਦਾ, ਮੈਂ ਬਿਲਕੁਲ ਨਹੀਂ ਬੋਲ ਸਕਦਾ, ਲੇਕਿਨ ਮੈਂ ਜੋ ਜੋ ਅੱਜ ਕਰ ਰਿਹਾ ਵਾਂ ਸਾਰਾ ਕੁਝ ਇਹ ਮੈਨੂੰ ਆਪਣੀ ਮਾਂ ਕਰਕੇ ਕਰਨਾ ਪੈ ਰਿਹਾ।
ਜੀ।
ਮੇਰੀ ਮਾਂ ਨੇ ਇਦਾਂ ਦੀ ਮੈਨੂੰ ਸਿੱਖਿਆ ਨਹੀਂ ਦਿੱਤੀ ਵੀ ਕਿਸੇ ਦੀ ਬੇਕਦਰੀ ਕਰੀਏ ਆਏ ਦੀ। ਮੈਂ ਹਰੇਕ ਇਕੱਲੇ ਇਕੱਲੇ ਪਰਸਨ ਨੂੰ ਪੁੱਛਿਆ ਵੀ ਤੁਸੀਂ ਰੋਟੀ ਖਾਧੀ ਆ, ਰੋਟੀ ਖਾਧੀ? ਮੇਰੀ ਮੇਰੀ ਮਾਂ ਦੀ ਪਸੰਦ ਦੀਆਂ ਸਾਰੀਆਂ ਚੀਜ਼ਾਂ ਬਣੀਆਂ, ਤੁਸੀਂ ਖਾ ਕੇ ਜਾਇਓ, ਖਾ ਕੇ ਜਾਇਓ, ਹਨਾ। ਉਹਦੇ ਵਾਸਤੇ ਕੀਤਾ ਸਾਰਾ ਕੁਝ ਇਹਨਾਂ ਨਾ। ਮੈਂ ਬਾਹਰੋਂ ਆਉਣਾ ਸੀਗਾ ਤੇ ਮੈਂ ਕਿਹਾ ਸੀ ਚੱਲ ਆਪਾਂ ਦੁਬਈ ਜਾ ਕੇ ਆਵਾਂਗੇ, ਤੁਹਾਨੂੰ ਘੁਮਾ ਕੇ ਲੈ ਕੇ ਆਉਂਗਾ। ਡੈਡੀ ਮੈਨੂੰ ਕਹੇ, ਹਾਂ, ਡੈਡੀ ਕਹੇ ਵੀ ਆ ਕੇ ਨਵੀਂ ਗੱਡੀ ਕਢਾਉਣੀ ਆਪਾਂ, ਤੂੰ ਆ ਜਾ ਫਟਾਫਟ, ਆਪਾਂ ਨਵੀਂ ਗੱਡੀ ਕਢਾਉਣੀ। ਤੇ ਇਹ ਹੁਣ ਦੀ, ਹਾਂਜੀ ਹਾਂਜੀ, ਉਹ ਮੈਂ ਲੈਣੀ ਸੀ ਗੱਡੀ ਤੇ ਡੈਡੀ ਮੈਨੂੰ ਕਹੀ ਆ, ਮੈਨੂੰ ਕਹਿੰਦੇ ਆਪਾਂ ਗੱਡੀ ਕਢਾਉਣੀ ਆ ਨਵੀਂ, ਤੂੰ ਆ ਜਾ।
ਇਹ ਹੁਣ ਦੀ ਗੱਲ ਹੈ ਜਦੋਂ ਕੈਨੇਡਾ।
ਤੇ ਮੈਂ ਕਿਹਾ ਵੀ ਬਸ ਆਪਾਂ ਕੋਈ ਨਹੀਂ ਟੈਨਸ਼ਨ ਨਾ ਲਓ, ਮੈਂ ਕਿਹਾ ਆਉਂਦੇ ਸਾਰੀ ਗੱਡੀ ਲੈ ਲੈਣੀ ਆਪਾਂ, ਗੱਡੀ ਲੈਣੀ। ਫਿਰ ਕੋਠੀ ਦਾ ਕੰਮ, ਜਿਹੜੀ ਮੈਂ ਨਵੀਂ ਕੋਠੀ ਲਈ ਸੀ ਮੰਮੀ ਹੁਣਾਂ ਨੂੰ ਗਿਫਟ ਕੀਤੀ ਸੀ, ਉਹਦਾ ਕੰਮ ਵਿੱਚ ਰੁਕ ਗਿਆ ਸੀਗਾ, ਲੇਕਿਨ ਹੁਣ ਮੈਂ ਸ਼ੁਰੂ ਕਰਨਾ ਸੀ ਵਿੱਚ ਕੰਮ ਉਹਦਾ, ਤੇ ਹੁਣ ਆ ਕੇ ਸ਼ੁਰੂ ਕਰਾਉਣਾ ਸੀ।
ਹਾਂਜੀ ਹਾਂਜੀ।
ਮੈਂ ਕਿਹਾ ਚੱਲ ਤੈਨੂੰ ਕੋਠੀ ਅੰਮੀ ਉੱਥੇ ਸ਼ਿਫਟ ਕਰ ਦੂੰਗਾ, ਹਨਾ। ਮੈਂ ਕਿਹਾ ਸੀ ਉੱਥੇ ਸ਼ਿਫਟ ਕਰ ਦੂੰਗਾ ਕੋਠੀ ਦੇ ਵਿੱਚ ਹੀ। ਤੇ ਬਾਕੀ
ਪਰ ਇੱਥੇ ਮੈਂ ਇੱਕ ਗੱਲ ਦਰਸ਼ਕਾਂ ਨੂੰ ਇਹ ਦੱਸਣਾ ਚਾਹੁੰਦਾ ਕਿ Khan Saab ਦੇ ਪਿਤਾ ਜੀ ਨਾਲ ਸਾਡੀ ਗੱਲਬਾਤ ਹੋਈ, ਉਹਨਾਂ ਨੂੰ ਅਸੀਂ ਮਿਲੇ, ਅਫਸੋਸ ਕੀਤਾ। ਉਹਨਾਂ ਨੇ ਭਾਜੀ ਇੱਕ ਗੱਲ ਕੀ, ਉਹ ਗੱਲ ਸੁਣ ਕੇ ਸਾਡਾ ਵੀ ਰੋਣਾ ਨਿਕਲ ਗਿਆ ਸੀਗਾ। Khan Saab ਉਹ ਬੰਦਾ ਜਿਸ ਬੰਦੇ ਨੇ ਵਾਕਈ, ਅਸੀਂ ਕਹਿੰਦੇ ਆ ਕਿ ਪੈਰ ਧੋ ਕੇ ਪੀਣੇ, ਪਰ Khan Saab ਨੇ ਆਪਣੇ ਮਾਤਾ ਪਿਤਾ ਦੇ ਵਾਕਈ ਪੈਰ ਧੋ ਕੇ ਪੀਤੇ ਸੀ।
ਉਹ ਮੈਂ ਸੋਸ਼ਲ ਮੀਡੀਆ ਤੇ ਉਹਦਾ ਅਪਲੋਡ ਨਹੀਂ ਕੀਤੀ,
ਨਹੀਂ, ਸਾਨੂੰ ਬਿਲਕੁਲ ਨਹੀਂ ਕੀਤੀ, ਬਟ ਬਟ ਠੀਕ ਆ।
ਪਰ ਮੈਂ ਜੈਨੂਅਨ ਮੈਂ ਜੈਨੂਅਨਲੀ ਮੈਂ ਆਪਣੇ ਮੈਂ ਜੋ ਵੀ ਹੱਕ ਸੀਗਾ ਮੇਰਾ, ਜੋ ਮੈਂ ਹਾਲਾਂਕਿ ਇਸਲਾਮ ਦੇ ਵਿੱਚ ਨਹੀਂ ਜਾਇਜ਼ ਹੈਗਾ ਪੈਰ ਧੋ ਕੇ ਪੀਣੇ, ਪਰ ਲੇਕਿਨ ਇੱਕ ਸੀਗੀ ਨਾ ਵੀ ਇੱਕ ਕਹਾਵਤ ਹੋਣੀ ਵੀ ਮਾਂ ਬਾਪ ਦੇ ਪੈਰ ਧੋ ਕੇ ਪੀਣੇ ਚਾਹੀਦੇ ਆ, ਉਹ ਮੈਂ ਸੁਣੀ ਹੋਈ ਸੀ, ਕਿਤੇ ਨਾ ਕਿਤੇ ਮੇਰੇ ਦਿਮਾਗ ਦੇ ਵਿੱਚ ਚੜੀ ਸੀ।
ਹਾਂ, ਬਿਲਕੁਲ ਬਿਲਕੁਲ।
ਤੇ ਉਹ ਮੈਂ ਜਦੋਂ ਮੈਂ ਆਪਣੇ ਮਾਂ ਬਾਪ ਦੇ ਪੈਰ ਧੋ ਕੇ ਪੀਤੇ ਆ, ਤੇ ਉਦਣ ਦੀ ਲਾਈਫ ਮੇਰੀ ਯਾਨੀ ਕਿ ਮੈਂ ਦੱਸ ਨਹੀਂ ਸਕਦਾ ਤੁਹਾਨੂੰ। ਮੇਰਾ ਨਾ ਬਾਪੂ ਦੇ ਪੈਰ ਤੇ ਕਿਰਕ ਲੱਗੀ ਸੀ, ਰੇਤਾ ਲੱਗੀ ਸੀ ਮੇਰੇ ਬਾਪੂ ਦੇ ਪੈਰ ਤੇ, ਤੇ ਮੈਂ ਕਹੀ ਜਾਵਾਂ, ਮੈਂ ਕਿਹਾ ਵੀ ਡੈਡੀ ਇੱਧਰ ਨੂੰ ਪੈਰ ਕਰੋ, ਕਹਿੰਦੇ ਨਹੀਂ ਪੁੱਤ ਰੇਤਾ ਲੱਗੀ ਹੈ, ਮੈਨੂੰ ਸਾਫ਼ ਕਰ ਲੈਣ ਦੇ।
ਹਾਂਜੀ,
ਉਹ ਮੈਂ ਕਿਹਾ ਇਹੀ ਤਾਂ ਚਾਹੀਦੀ ਹੈ, ਇਹੀ ਤਾਂ ਮਾਂ-ਬਾਪ ਦੇ ਜਿਹੜੇ ਪੈਰਾਂ ਦੀ ਧੂੜ ਆ ਉਹੀ ਤਾਂ ਚਾਹੀਦੀ ਹੈ। ਹੁਣ ਮੈਂ ਤਾਂ ਕਰਕੇ ਇੱਥੇ ਬੋਲ ਰਿਹਾ ਵਾਂ ਕਿਉਂਕਿ ਜਿਹੜੇ ਜਿੰਨੇ ਵੀ ਦੇਖਦੇ ਆ, ਤੁਸੀਂ ਆਪਣਾ ਟਾਈਮ ਵੇਸਟ ਨਾ ਕਰੋ, ਆਪਣੇ ਮਾਂ-ਬਾਪ ਦੇ ਨਾਲ ਟਾਈਮ ਸਪੈਂਡ ਕਰੋ, ਉਹਨਾਂ ਤੋਂ ਵੱਡੀ ਦੌਲਤ ਕੋਈ ਨਹੀਂ ਹੈਗੀ। ਆਪਾਂ ਆਪਾਂ ਸਾਈਡਾਂ ਤੇ ਲੱਗ ਜਾਂਦੇ ਆ ਵੀ ਲੈ ਵੀ ਫੋਨ ਆ ਗਿਆ ਜੀ ਸਾਨੂੰ, ਸਾਡੀ ਫਿਓਂਸੇ ਦਾ, ਸਾਡੀ ਸਹੇਲੀ ਦਾ, ਗਰਲਫ੍ਰੈਂਡ ਦਾ, ਸਾਡੀ ਦਾ ਫੋਨ ਆ ਗਿਆ। ਅਸੀਂ ਆਪਣੇ ਮਾਂ-ਬਾਪ ਨੂੰ ਹੈਂ ਅੱਖੀਂ ਘੱਟਾ ਪਾ ਕੇ ਤੇ ਪਰੇ ਨੂੰ ਹੋ ਕੇ ਜਾ ਕੇ ਪੈ ਜਾਂਦੇ ਆ, ਹਨਾ, ਪਰ ਉਹ ਵਾਜਿਬ ਨਹੀਂ ਗੱਲਾਂ।
ਤੁਹਾਡੇ ਫੋਨ ਦੇ ਵਿੱਚ ਸਾਰੇ ਨੰਬਰ ਹੈਗੇ, ਸਾਰਿਆਂ ਦੀ ਕਾਲਾਂ ਆਉਣਗੀਆਂ, ਪਰ ਅੰਮੀ ਦੀ ਕਾਲ ਹੁਣ ਅੱਜ ਤੋਂ ਬਾਅਦ ਨਹੀਂ ਆਉਣੀ।
ਉਹੀ ਮੈਂ ਤੁਹਾਨੂੰ ਦੱਸਦਾ ਵੀ ਮੈਂ ਮੈਂ ਨਾ ਇਦਾਂ ਮੈਂ ਬਾਕੀ ਭਾ ਇਦਾਂ ਨਾ ਇਹ ਜਿੱਦਾਂ ਉਹ ਸੀਗੇ ਉਹ ਜਿਹੜਾ ਹੁਣ ਵੌਇਸ ਮੇਲ ਹੁੰਦਾ ਹੈ, ਵੌਇਸ ਮੇਲ ਦੇ ਵਿੱਚ ਹੈ ਨਾ, ਮੈਂ ਪਰਸੋਂ ਚੌਥੇ ਹੈ ਨਾ ਜਿੱਦਾਂ ਮੈਂ ਦੇਖੀ ਜਾਵਾਂ ਦੇਖੀ ਜਾਵਾਂ, ਤੇ ਮੈਂ ਨਾ ਸਾਰਿਆਂ ਦੇ ਵੌਇਸ ਮੇਲ ਆਏ ਹੋਏ ਸੀਗੇ, ਕਈਆਂ ਦੇ ਨਹੀਂ ਵਾਰ ਨਹੀਂ ਚੱਕ ਹੁੰਦਾ, ਮੰਮੀ ਕਈ ਵੇਲੇ ਹੈਲੋ ਹੈਲੋ ਕਰਦੀ ਰਹਿੰਦੀ ਹੁੰਦੀ ਸੀ ਨਾ, ਉਹ ਜਿਹੜੇ ਪਿਛਲੇ ਸੀ ਸਾਰੇ ਉੱਡ ਗਏ।
ਹਾਂਜੀ ਹਾਂਜੀ। ਹੂੰ ਹੂੰ ਹੂੰ।
ਤੇ ਹੁਣ ਜਦੋਂ ਮੈਂ ਦੇਖਿਆ ਜਿੱਦਾਂ ਨਾ ਮੈਂ ਮੈਂ ਕਿਹਾ ਚੱਲ ਹੁਣੇ ਹੀ ਆ, ਉਹ ਮੈਂ ਅੰਮੀ ਵਾਲੇ ਨੰਬਰ ਤੇ ਦੇਖਾਂ ਤੇ ਉਹ ਤੇ ਕੁਛ ਨਹੀਂ ਸੀਗਾ।
ਓਹੋ।
ਤੇ ਯਾਨੀ ਕਿ ਮੈਂ ਵੌਇਸ ਮੇਲ ਲੱਭਦਾ ਸੀਗਾ, ਮੈਂ ਤੜਪ ਰਿਹਾ ਸੀਗਾ ਵੀ ਮੇਰੀ ਮੰਮੀ ਦੀ ਹੈਲੋ ਮੈਨੂੰ ਸੁਣ, ਮੇਰੀ ਮਾਂ ਦੀ ਹੈਲੋ ਮੈਨੂੰ ਸੁਣ ਜਾਵੇ, ਹੈਲੋ ਕਿੱਦਾਂ ਕਹਿੰਦੀ ਉਹ, ਮੇਰੀ ਹੈਲੋ ਸੁਣ ਜਾਵੇ ਮਾਂ ਦੀ, ਪਰ ਉਹ ਮੈਨੂੰ ਸੁਣੀ ਨਹੀਂ ਤੇ ਨਾ ਕਦੀ ਸੁਣਨੀ।
ਆਵਾਜ਼ ਸੁਣ।
ਬਾਕੀ ਮੈਨੂੰ ਮਾਫੀ ਦੇ ਦਿਓ ਹਨਾ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਤੁਸੀਂ ਹਨਾ, ਮਿਹਰਬਾਨੀ, ਸ਼ੁਕਰੀਆ।
ਨਹੀਂ ਨਹੀਂ ਬਾਈ ਜੀ, ਨਹੀਂ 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 ਨਹੀਂ, ਠੀਕ ਹੈ, ਸ਼ੁਕਰੀਆ ਸ਼ੁਕਰੀਆ ਸ਼ੁਕਰੀਆ।